ਮਿੱਤਰੋ, ਬਾਪੂ ਕੋਲੋਂ ਲੈਣ ਆਏ ਆ ਪਨੀਰੀ ਤੇ ਬਾਪੂ ਦਾ ਨਾਂ ਅਮਰ ਸਿੰਘ ਆ ਤੇ ਇਹ ਹੈਗਾ ਜਿਹੜਾ ਆਪਾਂ ਨਿਹਾਲ ਸਿੰਘ ਵਾਲੇ ਤੋਂ ਆਉਂਦੇ ਆ, ਫੂਲੇ ਵਾਲਾ ਚੌਂਕ ਆ, ਉਹਦੇ ਉੱਪਰ ਨਹਿਰ ਦੇ ਨਾਲ ਹੀ ਨਾ ਉੱਤਰ ਕੇ ਇੱਧਰ ਨੂੰ ਬਾਘੇ ਪੁਰਾਣੇ ਬੰਨੀ ਨੂੰ ਘੋਲੀਆ ਰੋਡ ਦੇ ਜਮਾ ਸਾਹਮਣੇ ਬਾਪੂ ਦੀ ਦੁਕਾਨ ਆ ਤੇ ਤੁਹਾਨੂੰ ਬਾਪੂ ਨਾਲ ਮਿਲਾਉਂਦੇ ਆ। ਬਾਪੂ ਦੀ ਹੈਗੀ ਆ ਗਿੱਲ ਨਰਸਰੀ। ਇੱਕ ਬਾਪੂ ਦਾ ਬੋਰਡ ਲੱਗਿਆ ਵਾ ਉਹ ਪਰੇ ਤੇ ਇੱਕ ਆਹਾ, ਇੱਕ ਉਧਰ ਪਰੇ ਆ ਤੇ ਆਹ ਬਾਪੂ ਆ, ਇੱਕ ਪਰੇ ਲੱਗਿਆ ਬਾਪੂ ਕਹਿੰਦਾ। ਹੋਰ ਬਾਪੂ ਜੀ ਕਿਵੇਂ, ਠੀਕ ਆ?
ਹਾਂ, ਠੀਕ ਠਾਕ ਆ।
ਤੇ ਉਹ ਪੈਸੇ ਡਿੱਗ ਪਏ, ਪਹਿਲਾਂ ਪੈਸੇ ਚੱਕ ਤੂੰ। ਤੇ ਬਾਪੂ ਤੋਂ ਬੇਲਾਂ ਅਸੀਂ ਲੈਣ ਆਏ ਆ ਪਿੰਡੋਂ ਸਪੈਸ਼ਲ ਤੇ ਬਾਪੂ ਦਾ ਬੀ ਵਧੀਆ ਹੁੰਦਾ। ਬਾਪੂ, ਕਿਹੜੀਆਂ ਕਿਹੜੀਆਂ ਬੇਲਾਂ ਆਪਣੇ ਕੋਲੇ ਸਾਰੀਆਂ?
ਸਬਜ਼ੀਆਂ ਵਾਲੀਆਂ ਸਾਰੇ ਕਿਸਮ ਦੀਆਂ, ਝਾੜ ਕਰੇਲਾ ਵੀ ਹੈਗਾ ਜੀ।
ਅੱਛਾ।
ਹਾਂ, ਮਿਰਚਾਂ ਵੀ ਵਧੀਆ।
ਅੱਛਾ।
ਸਭ ਤੋਂ ਵੱਧ ਝਾੜ ਹੁੰਦਾ ਮਿਰਚ ਦਾ।
ਠੀਕ ਆ। ਮਹਿੰਗਾ ਤਾਂ ਨਹੀਂ ਲਾਉਂਦਾ ਜੇ ਆਪਣੇ ਬੰਦੇ ਆਏ ਤੇਰੇ ਕੋਲੇ?
ਨਹੀਂ ਜੀ, ਨਹੀਂ।
ਹੈਂ?
ਬਿਲਕੁਲ ਨਹੀਂ।
ਬਾਪੂ ਕਹਿੰਦਾ ਗਾਰੰਟੀ ਆਵੇ ਮਿੱਤਰੋ, ਲੈ ਜਾਓ। ਪਿੱਛੇ ਬਾਪੂ ਨੇ ਲਾਈਆਂ ਵੀਆਂ ਬੇਲਾਂ, ਨਾਲੇ ਨਰਸਰੀ ਪਿੱਛੇ ਹੀ ਤਿਆਰ ਕਰਦਾ। ਤੇ ਮਿਰਚਾਂ ਮੁਰਚਾਂ ਦਾ ਬੀ ਬਾਪੂ ਕੋਲੇ ਵਧੀਆ। ਕਮਲ ਪਹਿਲਾਂ ਵੀ ਲੈ ਕੇ ਜਾਂਦਾ ਤੇ ਐਤਕੀਂ ਅਸੀਂ ਫੇਰ ਬਾਪੂ ਕੋਲ ਆਏ ਆ। ਕਿਹੜੀ ਆ?
ਪੈਕ ਪੂਰੇ ਮਹਿੰਗੇ ਆਏ।
ਅੱਛਾ, ਬਾਪੂ ਕਹਿੰਦਾ ਵੀ ਆਹ ਵੈਰਾਈਟੀ ਲਾਉਣਾ ਹੁੰਦਾ, ਕਹਿੰਦਾ ਮੈਂ, ਕਹਿੰਦਾ ਮਹਿੰਗੀ ਵੈਰਾਈਟੀ ਆ, ਕਹਿੰਦਾ ਮੈਂ ਆਹ ਲਾਉਣਾ, ਆਹ ਬੀ ਲਿਆਉਣਾ ਹੁੰਦਾ ਕਹਿੰਦਾ ਸਾਰਾ। ਤੇ ਹੁਣ ਐ ਜਿਹੜੇ ਬੰਦੇ ਲਾਉਂਦੇ ਆ ਉਹਨਾਂ ਨੂੰ ਤਾਂ ਵੱਧ ਪਤਾ ਹੋਊਗਾ। ਚਲੋ ਆਪਾਂ ਤਾਂ ਹੁਣ ਬੇਲਾਂ ਬੂਲਾਂ ਲਿਜਾ ਕੇ ਲਾ ਦਿੰਨੇ ਆ। ਤੇ ਮਤਲਬ ਵਧੀਆ, ਬਾਪੂ ਕੋਲੇ ਪਹੁੰਚਿਆ ਕਰੋ। ਬਾਪੂ ਦਾ ਨੰਬਰ ਜਿਹੜਾ ਤੁਹਾਨੂੰ ਨੋਟ ਕਰ ਰਿਹਾ। ਬਾਪੂ, ਤੇਰਾ ਨੰਬਰ ਕਿੰਨਾ? ਆਹੀ ਜਿਹੜਾ ਲਿਖਿਆ ਹੋਇਆ 95 ਵਾਲਾ?
95 ਵਾਲਾ।
ਆ ਮਿੱਤਰੋ, ਨੋਟ ਕਰ ਲਿਓ, ਬਾਪੂ ਨੂੰ ਫੋਨ ਲਾ ਲਿਓ ਜਦੋਂ ਆਏ। ਗਿੱਲ ਨਰਸਰੀ ਆ, ਚਾਰੇ ਪਾਸੇ ਬਾਪੂ ਦੇ ਬੋਰਡ ਲੱਗੇ ਹੋਏ ਇੱਧਰ ਘੋਲੇ ਵਾਲੀ ਸੜਕ ਦੇ ਸਾਹਮਣੇ। ਤੇ ਇੱਕ ਉਹ ਆ ਤੇ ਇੱਕ ਆਹ ਆ, ਆਪਣਾ ਨਿਹਾਲ ਸਿੰਘ ਵਾਲਾ ਰੋਡ ਆਉਂਦਾ ਜਿਹੜਾ, ਚੌਂਕ ਦੇ ਵਿੱਚ ਬਾਪੂ ਦੀ ਦੁਕਾਨ ਆ। ਬਾਪੂ ਨੂੰ ਪਛਾਣ ਲਓ ਤੇ ਬਾਪੂ ਕੋਲ ਜ਼ਰੂਰ ਆਇਓ।